ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਰਾਬਰਟ ਟੀ ਕਿਯੋਸਾਕੀ ਦੁਆਰਾ ਲਿਖੀ ਕਿਤਾਬ ਰਿਚ ਡੈਡ ਪੂਅਰ ਡੈਡ। ਹਵਾਈ 'ਚ ਮੇਰਾ ਇੱਕ ਦੋਸਤ ਹੈ ਜਿਹੜਾ ਇੱਕ ਮਹਾਨ ਕਲਾਕਾਰ ਹੈ। ਉਹ ਕਾਫੀ ਪੈਸਾ ਕਮਾ ਲੈਂਦਾ ਹੈ। ਇੱਕ ਦਿਨ ਉਸ ਦੀ ਮਾਂ ਦੇ ਵਕੀਲ ਨੇ ਉਸ ਨੂੰ ਦੱਸਿਆ ਕਿ ਉਸ ਨੇ ਆਪਣੇ ਪੁੱਤਰ ਦੇ ਨਾਂ 'ਤੇ ਪੈਂਤੀ ਹਜ਼ਾਰ ਡਾਲਰ ਛੱਡੇ ਹਨ। ਇਹ ਰਕਮ ਸਰਕਾਰ ਤੇ ਵਕੀਲਾਂ ਵੱਲੋਂ ਆਪਣਾ ਹਿੱਸਾ ਲੈਣ ਤੋਂ ਬਾਅਦ ਬਚੀ ਸੀ। ਇੱਕਦਮ ਉਸਨੇ ਇਸ ਪੈਸੇ ਨਾਲ ਵਿਗਿਆਪਨ ਕਰਕੇ ਆਪਣੇ ਕਾਰੋਬਾਰ ਨੂੰ ਵਧਾਉਣ ਦੀ ਸੋਚੀ। ਦੋ ਮਹੀਨਿਆਂ ਬਾਅਦ ਉਸਦਾ ਪਹਿਲਾ ਪੂਰੇ ਖੋਜ ਦਾ ਵਿਗਿਆਪਨ ਚਾਰ ਰੰਗਾਂ ਦੀ ਇੱਕ ਮਹਿੰਗੀ ਮੈਗਜ਼ੀਨ 'ਚ ਪ੍ਰਕਾਸ਼ਿਤ ਹੋਇਆ, ਜਿਸ ਨੂੰ ਪੜ੍ਹਨ ਵਾਲੇ ਬੜੇ ਅਮੀਰ ਲੋਕ ਸਨ। ਇਹ ਵਿਗਿਆਪਨ ਤਿੰਨ ਮਹੀਨਿਆਂ ਤੱਕ ਚੱਲਿਆ। ਉਸ ਨੂੰ ਵਿਗਿਆਪਨ ਦੇ ਉੱਤਰ 'ਚ ਕੋਈ ਜਵਾਬ ਨਹੀਂ ਮਿਲਿਆ ਅਤੇ ਉਸ ਦੀ ਸਾਰੀ ਪੂੰਜੀ ਇਸ ਵਿਗਿਆਪਨ 'ਚ ਖਤਮ ਹੋ ਗਈ। ਹੁਣ ਉਹ ਉਸ ਮੈਗਜ਼ੀਨ 'ਤੇ ਦਾਅਵਾ ਠੋਕਣਾ ਚਾਹੁੰਦਾ ਹੈ। ਇਹ ਇੱਕ ਇਹੋ ਜਿਹੇ ਆਦਮੀ ਦਾ ਆਮ ਉਦਾਹਰਨ ਹੈ ਜਿਹੜਾ ਇੱਕ ਬਿਹਤਰੀਨ ਹੈਮਬਰਗਰ ਬਣਾ ਸਕਦਾ ਹੈ, ਪਰ ਜੋ ਕਿ ਬਿਜ਼ਨਸ ਦੀ ਬਿਲਕੁਲ ਸਮਝ ਨਹੀਂ ਰੱਖਦਾ। ਜਦ ਮੈਂ ਉਸ ਨੂੰ ਪੁੱਛਿਆ ਕਿ ਉਸਨੇ ਕੀ ਸਿੱਖਿਆ, ਤਾਂ ਉਸ ਦਾ ਜਵਾਬ ਕੇਵਲ ਇਹੀ ਸੀ ਕਿ ਵਿਗਿਆਪਨ ਕਰਨ ਵਾਲੇ ਲੋਕ ਧੋਖੇਬਾਜ਼ ਹੁੰਦੇ ਹਨ। ਮੈਂ ਫਿਰ ਉਸ ਨੂੰ ਪੁੱਛਿਆ ਕਿ ਕੀ ਉਹ ਸੇਲਜ਼ ਵਿੱਚ ਜਾਂ ਡਾਇਰੈਕਟ ਮਾਰਕੀਟਿੰਗ ਵਿੱਚ ਕੋਈ ਕੋਰਸ ਕਰਨਾ ਚਾਹੁੰਦਾ ਹੈ, ਤਾਂ ਉਸ ਦਾ ਜਵਾਬ ਸੀ, ਮੇਰੇ ਕੋਲ ਸਮਾਂ ਨਹੀਂ ਹੈ ਤੇ ਮੈਂ ਆਪਣਾ ਪੈਸਾ ਬਰਬਾਦ ਨਹੀਂ ਕਰਨਾ ਚਾਹੁੰਦਾ। ਦੁਨੀਆ ਪ੍ਰਤਿਭਾ ਸੰਪੰਨ ਗਰੀਬ ਲੋਕਾਂ ਨਾਲ ਭਰੀ ਪਈ ਹੈ। ਆਮ ਕਰਕੇ ਉਹ ਜਾਂ ਤੇ ਗਰੀਬ ਹਨ ਜਾਂ ਫਿਰ ਪੈਸੇ ਦੀ ਸਮੱਸਿਆ ਨਾਲ ਜੂਝ ਰਹੇ ਹਨ ਜਾਂ ਆਪਣੀ ਸਮਰੱਥਾਵਾਂ ਤੋਂ ਘੱਟ ਪੈਸਾ ਕਮਾ ਰਹੇ ਹਨ, ਤੇ ਇਸ ਦਾ ਜ਼ਿੰਮੇਵਾਰ ਉਹਨਾਂ ਦੇ ਗਿਆਨ ਦਾ ਵਿਸ਼ਾ ਨਹੀਂ ਹੈ, ਬਲਕਿ ਉਹਨਾਂ ਦਾ ਅਗਿਆਨ ਹੈ। ਉਹ ਇੱਕ ਬਿਹਤਰ ਹੈਮਬਰਗਰ ਬਣਾਉਣ ਦੀ ਮਹਾਰਤ ਨੂੰ ਤਿੱਖਾ ਕਰਨ 'ਚ ਹੀ ਲੱਗੇ ਰਹਿੰਦੇ ਹਨ ਅਤੇ ਹੈਮਬਰਗਰ ਨੂੰ ਵੇਚਣ ਤੇ ਉਸ ਨੂੰ ਘਰ ਤੱਕ ਪਹੁੰਚਾਉਣ ਦੀ ਮਹਾਰਤਾਂ ਉੱਤੇ ਤਾਂ ਬਿਲਕੁਲ ਹੀ ਧਿਆਨ ਨਹੀਂ ਦਿੰਦੇ। ਸ਼ਾਇਦ ਮੈਕਡੋਨਾਲਡ ਸਭ ਤੋਂ ਚੰਗੇ ਹੈਮਬਰਗਰ ਨਹੀਂ ਬਣਾਉਂਦੇ, ਪਰ ਉਹ ਬੁਨਿਆਦੀ ਰੂਪ ਤੋਂ ਔਸਤ ਹੈਮਬਰਗਰ ਨੂੰ ਵੇਚਣ ਅਤੇ ਉਸ ਨੂੰ ਘਰ ਤੱਕ ਪਹੁੰਚਾਉਣ 'ਚ ਸਰਬਸ਼੍ਰੇਸ਼ਠ ਹਨ। ਗਰੀਬ ਡੈਡੀ ਚਾਹੁੰਦੇ ਸਨ ਕਿ ਮੈਂ ਵਿਸ਼ੇਸ਼ੱਗਤਾ ਹਾਸਲ ਕਰਾਂ। ਉਹਨਾਂ ਦਾ ਵਿਚਾਰ ਸੀ ਕਿ ਜੇਕਰ ਮੈਂ ਇਹੋ ਜਿਹਾ ਕਰਾਂਗਾ ਤਾਂ ਮੈਨੂੰ ਜ਼ਿਆਦਾ ਤਨਖਾਹ ਮਿਲੇਗੀ। ਹਾਲਾਂਕਿ ਉਹਨਾਂ ਨੂੰ ਹਵਾਈ ਦੇ ਗਵਰਨਰ ਨੇ ਸਾਫ਼ ਕਹਿ ਦਿੱਤਾ ਸੀ ਕਿ ਉਹ ਹੁਣ ਰਾਜ ਸਰਕਾਰ ਦੇ ਲਈ ਕੰਮ ਨਹੀਂ ਕਰ ਸਕਦੇ। ਫਿਰ ਵੀ ਮੇਰੇ ਪੜ੍ਹੇ ਲਿਖੇ ਡੈਡੀ ਮੈਨੂੰ ਵਿਸ਼ੇਸ਼ੱਗਤਾ ਹਾਸਲ ਕਰਨ ਲਈ ਪ੍ਰੇਰਨਾ ਦਿਆ ਕਰਦੇ ਸਨ। ਪੜ੍ਹੇ ਲਿਖੇ ਡੈਡੀ ਨੇ ਟੀਚਰਜ਼ ਯੂਨੀਅਨ ਦਾ ਕੰਮ ਸੰਭਾਲ ਲਿਆ ਤੇ ਉੱਚ ਸਿੱਖਿਅਤ ਨਿਪੁੰਨ ਪ੍ਰੋਫੈਸ਼ਨਲਜ਼ ਲਈ ਜ਼ਿਆਦਾ ਸੁਰੱਖਿਆ ਅਤੇ ਫਾਇਦਿਆਂ ਵਾਸਤੇ ਮੁਹਿੰਮ ਛੇੜ ਦਿੱਤੀ। ਪਰਿਵਾਰ ਅੰਦਰ ਇਸ ਗੱਲ ਉੱਤੇ ਕਾਫੀ ਬਹਿਸ ਹੋਈ।
ਪਰ ਮੈਂ ਜਾਣਦਾ ਹਾਂ ਕਿ ਉਹ ਇਸ ਗੱਲ ਨੂੰ ਕਦੇ ਪ੍ਰਵਾਨ ਨਹੀਂ ਕਰਨਗੇ ਕਿ ਜ਼ਿਆਦਾ ਵਿਸ਼ੇਸ਼ੱਗਤਾ ਕਾਰਨ ਹੀ ਯੂਨੀਅਨ ਦੀ ਸਰਪ੍ਰਸਤੀ ਦੀ ਲੋੜ ਹੁੰਦੀ ਹੈ। ਉਹ ਇਹ ਕਦੇ ਵੀ ਨਹੀਂ ਸਮਝ ਪਾਉਣਗੇ ਕਿ ਤੁਸੀਂ ਜਿੰਨੀ ਜ਼ਿਆਦਾ ਵਿਸ਼ੇਸ਼ੱਗਤਾ ਹਾਸਲ ਕਰ ਲੈਂਦੇ ਹੋ, ਉਤਨੇ ਹੀ ਜ਼ਿਆਦਾ ਤੁਸੀਂ ਜਾਲ ਵਿੱਚ ਫਸ ਜਾਂਦੇ ਹੋ ਤੇ ਤੁਸੀਂ ਆਪਣੀ ਵਿਸ਼ੇਸ਼ੱਗਤਾ ਉੱਤੇ ਨਿਰਭਰ ਹੋ ਜਾਂਦੇ ਹੋ। ਅਮੀਰ ਡੈਡੀ ਦੀ ਸਲਾਹ ਇਹ ਸੀ ਕਿ ਮਾਈਕ ਅਤੇ ਮੈਂ ਆਪਣਾ ਵਿਕਾਸ ਕਰੀਏ। ਕਈ ਕਾਰਪੋਰੇਸ਼ਨਜ਼ ਇਹੀ ਕਰਦੇ ਹਨ। ਉਹ ਬਿਜ਼ਨਸ ਸਕੂਲ ਦੇ ਕਿਸੇ ਨੌਜਵਾਨ ਪ੍ਰਤਿਭਾਸ਼ਾਲੀ ਵਿਦਿਆਰਥੀ ਨੂੰ ਚੁਣ ਲੈਂਦੇ ਹਨ ਤੇ ਫਿਰ ਉਸ ਨੂੰ ਇਸ ਤਰ੍ਹਾਂ ਵਿਕਸਿਤ ਕਰਦੇ ਹਨ ਤਾਂ ਕਿ ਇੱਕ ਦਿਨ ਉਹ ਕੰਪਨੀ ਦੀ ਜ਼ਿੰਮੇਵਾਰੀ ਸੰਭਾਲ ਸਕਣ। ਤੇ ਇਹ ਪ੍ਰਤਿਭਾਸ਼ਾਲੀ ਨੌਜਵਾਨ ਵਰਕਰ ਕਿਸੇ ਇੱਕ ਡਿਪਾਰਟਮੈਂਟ ਵਿੱਚ ਵਿਸ਼ੇਸ਼ੱਗ ਨਹੀਂ ਹੁੰਦੇ। ਉਹ ਬਿਜ਼ਨਸ ਸਿਸਟਮ ਦੇ ਸਾਰੇ ਪਹਿਲੂਆਂ ਦੀ ਜਾਣਕਾਰੀ ਲੈਣ ਲਈ ਇਸ ਡਿਪਾਰਟਮੈਂਟ ਤੋਂ ਉਸ ਡਿਪਾਰਟਮੈਂਟ ਤੱਕ ਕੰਮ ਕਰਨਾ ਸਿੱਖਦੇ ਹਨ। ਅਮੀਰ ਲੋਕ ਆਮ ਕਰਕੇ ਆਪਣੇ ਬੱਚਿਆਂ ਜਾਂ ਦੂਜਿਆਂ ਦੇ ਬੱਚਿਆਂ ਨੂੰ ਇੰਜ ਹੀ ਵਿਕਸਿਤ ਕਰਦੇ ਹਨ। ਇੰਜ ਕਰਨ ਨਾਲ ਉਹਨਾਂ ਦੇ ਬੱਚਿਆਂ ਨੂੰ ਬਿਜ਼ਨਸ ਦੀ ਸਾਰੀ ਪ੍ਰਕਿਰਿਆ ਚੰਗੀ ਤਰ੍ਹਾਂ ਸਮਝ 'ਚ ਆ ਜਾਂਦੀ ਹੈ ਤੇ ਉਹ ਇਹ ਵੀ ਸਮਝ ਜਾਂਦੇ ਹਨ ਕਿ ਕਿਵੇਂ ਵੱਖ-ਵੱਖ ਡਿਪਾਰਟਮੈਂਟਸ ਦਾ ਤਾਲਮੇਲ ਹੁੰਦਾ ਹੈ। ਦੂਜੀ ਸੰਸਾਰ ਜੰਗ ਦੀ ਪਨੀਰੀ ਅੰਦਰ ਇੱਕ ਕੰਪਨੀ ਤੋਂ ਦੂਜੀ ਕੰਪਨੀ ਵਿੱਚ ਜਾਣਾ ਮਾੜਾ ਸਮਝਿਆ ਜਾਂਦਾ ਸੀ। ਅੱਜ ਇਸ ਨੂੰ ਸਮਾਰਟ ਸਮਝਿਆ ਜਾਂਦਾ ਹੈ, ਕਿਉਂਕਿ ਲੋਕ ਜ਼ਿਆਦਾ ਵਿਸ਼ੇਸ਼ੱਗਤਾ ਹਾਸਲ ਕਰਨ ਦੀ ਬਜਾਏ ਇਸ ਕੰਪਨੀ ਨੂੰ ਬਦਲ ਕੇ ਦੂਜੀ ਕੰਪਨੀ ਜਾਣਾ ਪਸੰਦ ਕਰਦੇ ਹਨ। ਤਾਂ ਕਿਉਂ ਨਾ ਕਮਾਉਣ ਦੀ ਬਜਾਏ ਸਿੱਖਣ ਉੱਤੇ ਧਿਆਨ ਕੇਂਦਰਿਤ ਕੀਤਾ ਜਾਵੇ। ਘੱਟ ਸਮੇਂ 'ਚ ਹੋ ਸਕਦਾ ਹੈ ਕਿ ਤੁਹਾਡੀ ਆਮਦਨ ਘੱਟ ਹੋਵੇ, ਪਰ ਲੰਮੇ ਸਮੇਂ 'ਚ ਇਸ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ। ਸਫਲਤਾ ਦੇ ਵਾਸਤੇ ਮੁੱਖ ਤੌਰ ਉੱਤੇ ਜਿਨ੍ਹਾਂ ਮੈਨੇਜਮੈਂਟ ਮੁਹਾਰਤਾਂ ਦੀ ਲੋੜ ਹੁੰਦੀ ਹੈ, ਉਹ ਹਨ cash flow management, system management, ਲੋਕਾਂ ਦਾ ਮੈਨੇਜਮੈਂਟ। ਸਾਰਿਆਂ ਤੋਂ ਮਹੱਤਵਪੂਰਨ ਨਿਪੁੰਨਤਾ ਸੇਲਜ਼ ਤੇ ਮਾਰਕੀਟਿੰਗ ਦੀ ਸਮਝ ਹੈ। ਵੇਚਣ ਦੀ ਯੋਗਤਾ ਹੀ ਨਿੱਜੀ ਸਫਲਤਾ ਦੀ ਬੁਨਿਆਦੀ ਕੁਸ਼ਲਤਾ ਹੈ। ਇਸ ਲਈ ਤੁਹਾਨੂੰ ਦੂਜੇ ਆਦਮੀ ਨਾਲ ਸੰਚਾਰ ਜਾਂ ਤਾਲਮੇਲ ਕਰਨ 'ਚ ਕੁਸ਼ਲ ਹੋਣਾ ਚਾਹੀਦਾ ਹੈ, ਚਾਹੇ ਉਹ ਕੋਈ ਗ੍ਰਾਹਕ ਹੋਵੇ, ਵਰਕਰ ਹੋਵੇ, ਬੌਸ ਹੋਵੇ, ਪਤਨੀ ਹੋਵੇ ਜਾਂ ਬੱਚੇ। ਸੰਚਾਰ ਮਾਹਿਰਤਾ, ਕਮਿਊਨੀਕੇਸ਼ਨ ਸਕਿੱਲ ਵਾਂਗ ਲਿਖਣਾ, ਬੋਲਣਾ ਤੇ ਸੌਦੇਬਾਜ਼ੀ ਕਰਨਾ ਸਫਲ ਜੀਵਨ ਲਈ ਬਹੁਤ ਲੋੜੀਂਦੇ ਹਨ। ਇਹ ਇਹੋ ਜਿਹੀ ਕਲਾ ਹੈ ਜਿਸ ਉੱਤੇ ਮੈਂ ਲਗਾਤਾਰ ਮਿਹਨਤ ਕਰਦਾ ਹਾਂ ਤੇ ਆਪਣੇ ਗਿਆਨ ਨੂੰ ਵਧਾਉਣ ਲਈ ਪਾਠਕ੍ਰਮਾਂ 'ਚ ਭਾਗ ਲੈਂਦਾ ਹਾਂ ਜਾਂ ਵਿੱਦਿਅਕ ਟੇਪ ਖਰੀਦਦਾ ਰਹਿੰਦਾ ਹਾਂ। ਜਿਵੇਂ ਕਿ ਮੈਂ ਦੱਸਿਆ, ਮੇਰੇ ਪੜ੍ਹੇ ਲਿਖੇ ਡੈਡੀ ਨੇ ਜਿਤਨੀ ਮਿਹਨਤ ਕੀਤੀ, ਉਹ ਉਤਨੇ ਹੀ ਕਾਬਿਲ ਬਣੇ। ਉਹਨਾਂ ਨੇ ਜਿਤਨੀ ਜ਼ਿਆਦਾ ਮਹਾਰਤ ਹਾਸਲ ਕੀਤੀ, ਉਹ ਉਤਨੇ ਹੀ ਜ਼ਿਆਦਾ ਫਸਦੇ ਚਲੇ ਗਏ। ਹਾਲਾਂਕਿ ਉਹਨਾਂ ਦੀ ਤਨਖਾਹ ਵਧੀ, ਪਰ ਉਹਨਾਂ ਦੇ ਵਿਕਲਪ ਘੱਟ ਹੁੰਦੇ ਚਲੇ ਗਏ। ਜਦੋਂ ਉਹਨਾਂ ਨੂੰ ਸਰਕਾਰੀ ਨੌਕਰੀ ਤੋਂ ਹਟਾ ਦਿੱਤਾ ਗਿਆ, ਜਦੋਂ ਉਹਨਾਂ ਨੂੰ ਪਤਾ ਚੱਲਿਆ ਕਿ ਉਹ ਕਾਰੋਬਾਰੀ ਨਜ਼ਰੀਏ ਨਾਲ ਕਿਤਨੇ ਖਤਰੇ ਵਿੱਚ ਸਨ। ਇਹ ਤਾਂ ਉਸੇ ਤਰ੍ਹਾਂ ਦਾ ਮਾਮਲਾ ਹੋ ਗਿਆ ਜਿਵੇਂ ਪ੍ਰੋਫੈਸ਼ਨਲ ਐਥਲੀਟਸ ਨੂੰ ਅਚਨਚੇਤ ਸੱਟ ਲੱਗ ਜਾਵੇ ਜਾਂ ਉਹ ਖੇਡਣ ਲਈ ਜ਼ਿਆਦਾ ਬੁੱਢਾ ਹੋ ਜਾਵੇ। ਉਹਨਾਂ ਦੀ ਉੱਚੀਆਂ ਤਨਖਾਹਾਂ ਵਾਲੀ ਸਥਿਤੀ ਚਲੀ ਜਾਂਦੀ ਹੈ ਤੇ ਉਹ ਆਪਣੀ ਸੀਮਤ ਮਹਾਰਤਾ ਦੇ ਸਹਾਰੇ ਜੀਵਨ ਬਤੀਤ ਕਰਦੇ ਹਨ। ਮੈਂ ਸੋਚਦਾ ਹਾਂ ਕਿ ਇਸ ਲਈ ਮੇਰੇ ਪੜ੍ਹੇ ਲਿਖੇ ਡੈਡੀ ਬਾਅਦ ਵਿੱਚ ਯੂਨੀਅਨਾਂ ਦੇ ਇਤਨੇ ਸਮਰਥਕ ਬਣ ਗਏ ਸਨ। ਉਹਨਾਂ ਨੇ ਇਹ ਮਹਿਸੂਸ ਕਰ ਲਿਆ ਸੀ ਕਿ ਯੂਨੀਅਨ ਦੇ ਕਾਰਨ ਉਹਨਾਂ ਕਿਤਨਾ ਜ਼ਿਆਦਾ ਫਾਇਦਾ ਮਿਲਿਆ ਹੋਣਾ ਸੀ। ਅਮੀਰ ਡੈਡੀ ਮਾਈਕ ਤੇ ਮੈਨੂੰ ਸਾਰੀਆਂ ਚੀਜ਼ਾਂ ਬਾਰੇ ਥੋੜ੍ਹੀ-ਥੋੜ੍ਹੀ ਜਾਣਕਾਰੀ ਰੱਖਣ ਲਈ ਪ੍ਰੇਰਿਤ ਕਰਿਆ ਕਰਦੇ ਸਨ। ਉਹ ਸਾਨੂੰ ਇਹੋ ਜਿਹੇ ਲੋਕਾਂ ਨਾਲ ਕੰਮ ਕਰਨ ਲਈ ਹੱਲਾਸ਼ੇਰੀ ਦਿਆ ਕਰਦੇ ਸਨ ਜਿਹੜੇ ਸਾਡੇ ਕੋਲੋਂ ਜ਼ਿਆਦਾ ਸਮਾਰਟ ਸਨ ਅਤੇ ਉਹ ਸਾਡੇ ਤੋਂ ਵੀ ਇਹੀ ਚਾਹੁੰਦੇ ਸਨ ਕਿ ਅਸੀਂ ਸਮਾਰਟ ਲੋਕਾਂ ਕੋਲੋਂ ਇੱਕ ਟੀਮ ਦੇ ਮਾਫਿਕ ਕੰਮ ਕਰਵਾਈਏ। ਅੱਜ ਇਸ ਨੂੰ ਵਿਵਸਾਇਕ ਵਿਸ਼ੇਸ਼ੱਗਤਾ ਦਾ ਸੰਜੋਗ ਕਿਹਾ ਜਾਵੇਗਾ। ਅੱਜ ਮੈਂ ਸਾਬਕਾ ਸਕੂਲ ਟੀਚਰਜ਼ ਨਾਲ ਮਿਲਦਾ ਹਾਂ ਜਿਹੜੇ ਹਰ ਸਾਲ ਲੱਖਾਂ ਡਾਲਰ ਕਮਾ ਰਹੇ ਹਨ। ਉਹ ਇਤਨਾ ਜ਼ਿਆਦਾ ਇਸ ਲਈ ਕਮਾ ਰਹੇ ਹਨ ਕਿਉਂਕਿ ਉਹਨਾਂ ਦੇ ਕੋਲ ਆਪਣੇ ਖੇਤਰ ਦੀ ਨਿਪੁੰਨਤਾਵਾਂ ਤੋਂ ਇਲਾਵਾ ਹੋਰ ਵੀ ਮਹਾਰਤਾਂ ਹਨ। ਉਹ ਸਿਖਾਉਣਾ, ਵੇਚਣਾ ਅਤੇ ਮਾਰਕੀਟਿੰਗ ਵੀ ਕਰ ਸਕਦੇ ਹਨ। ਵੇਚਣ ਅਤੇ ਮਾਰਕੀਟਿੰਗ ਦੀ ਮੁਹਾਰਤਾਂ ਜ਼ਿਆਦਾਤਰ ਲੋਕਾਂ ਨੂੰ ਇਸ ਲਈ ਕਠਿਨ ਲੱਗਦੀਆਂ ਹਨ ਕਿਉਂਕਿ ਇਸ ਵਿੱਚ ਨਕਾਰੇ ਜਾਂ ਅਪਰਵਾਨ ਕੀਤੇ ਜਾਣ ਦਾ ਡਰ ਹੁੰਦਾ ਹੈ। ਤੁਸੀਂ ਸੰਚਾਰ, ਸੌਦੇਬਾਜ਼ੀ ਅਤੇ ਆਪਣੇ ਨਕਾਰੇ ਜਾਣ ਦੇ ਡਰ ਦਾ ਸਾਹਮਣਾ ਕਰਨ 'ਚ ਜਿਤਨੇ ਜ਼ਿਆਦਾ ਬਿਹਤਰ ਹੋਵੋਗੇ, ਤੁਹਾਡੇ ਲਈ ਜ਼ਿੰਦਗੀ ਉਤਨੀ ਹੀ ਸੌਖੀ ਹੋਵੇਗੀ। ਜਿਵੇਂ ਮੈਂ ਅਖ਼ਬਾਰ ਦੀ ਉਸ ਰਿਪੋਰਟਰ ਨੂੰ ਸਲਾਹ ਦਿੱਤੀ ਸੀ ਜਿਹੜੀ ਬੈਸਟ ਸੈਲਿੰਗ ਲੇਖਿਕਾ ਬਣਨਾ ਚਾਹੁੰਦੀ ਸੀ, ਮੈਂ ਕਿਸੇ ਨੂੰ ਵੀ ਉਹੀ ਸਲਾਹ ਦੇਣਾ ਚਾਹਾਂਗਾ। ਤਕਨੀਕੀ ਤੌਰ 'ਤੇ ਵਿਸ਼ੇਸ਼ੱਗਤਾ ਹਾਸਲ ਕਰਨ ਦੇ ਕੁਝ ਮਜ਼ਬੂਤ ਪਹਿਲੂ ਹੁੰਦੇ ਹਨ ਤੇ ਕੁਝ ਕਮਜ਼ੋਰ। ਮੇਰੇ ਕੁਝ ਦੋਸਤ ਹਨ ਜਿਹੜੇ ਬਹੁਤ ਬੁੱਧੀਮਾਨ ਜਾਂ ਜੀਨੀਅਸ ਹਨ, ਪਰ ਉਹ ਦੂਜੇ ਲੋਕਾਂ ਨਾਲ ਪ੍ਰਭਾਵੀ ਢੰਗ ਨਾਲ ਗੱਲਬਾਤ ਨਹੀਂ ਕਰ ਪਾਉਂਦੇ ਤੇ ਨਤੀਜੇ ਵਜੋਂ ਉਹਨਾਂ ਦੀ ਆਮਦਨ ਬਹੁਤ ਘੱਟ ਹੈ। ਮੈਂ ਉਹਨਾਂ ਨੂੰ ਸਲਾਹ ਦਿੰਦਾ ਹਾਂ ਕਿ ਉਹ ਇੱਕ ਸਾਲ ਤੱਕ ਵੇਚਣ ਦੀ ਕਲਾ ਸਿੱਖ ਲੈਣ। ਭਾਵੇਂ ਉਹ ਕੁਝ ਵੀ ਨਾ ਕਮਾਉਣ, ਪਰ ਉਹਨਾਂ ਦੀ ਸੰਚਾਰ ਕਰਨ ਦੀ ਕਲਾ ਸੁਧਰ ਜਾਣਗੀਆਂ ਤੇ ਇਹ ਅਨਮੋਲ ਹਨ। ਚੰਗਾ ਸਿਖਾਉਣ, ਵੇਚਣ ਅਤੇ ਮਾਰਕੀਟਿੰਗ ਕਰਨ ਵਾਲੇ ਵਿਅਕਤੀ ਹੋਣ ਦੇ ਇਲਾਵਾ ਸਾਨੂੰ ਚੰਗੇ ਟੀਚਰ ਤੇ ਵਿਦਿਆਰਥੀ ਹੋਣ ਦੀ ਵੀ ਲੋੜ ਹੈ। ਦਰਅਸਲ ਅਮੀਰ ਹੋਣ ਦੇ ਲਈ ਤੁਹਾਡੇ 'ਚ ਲੈਣ ਦੇ ਨਾਲ-ਨਾਲ ਦੇਣ ਦੀ ਵੀ ਕਾਬਲੀਅਤ ਹੋਣੀ ਚਾਹੀਦੀ ਹੈ। ਆਰਥਿਕ ਜਾਂ ਪ੍ਰੋਫੈਸ਼ਨਲ ਸੰਘਰਸ਼ ਦੇ ਮਾਮਲਿਆਂ 'ਚ ਦੇਣ ਤੇ ਲੈਣ ਦੀ ਬਹੁਤ ਕਰਕੇ ਕਮੀਆਂ ਦੇਖੀਆਂ ਗਈਆਂ ਹਨ। ਮੈਂ ਇਹੋ ਜਿਹੇ ਕਾਫੀ ਲੋਕਾਂ ਨੂੰ ਜਾਣਦਾ ਹਾਂ ਜਿਹੜੇ ਸਿਰਫ ਇਸ ਲਈ ਗਰੀਬ ਹਨ ਕਿਉਂਕਿ ਉਹ ਨਾ ਤਾਂ ਚੰਗੇ ਵਿਦਿਆਰਥੀ ਸਨ ਤੇ ਨਾ ਹੀ ਚੰਗੇ ਟੀਚਰ।
ਮੇਰੇ ਦੋਵੇਂ ਡੈਡੀ ਦਿਆਲੂ ਸਨ। ਦੋਨਾਂ ਨੇ ਪਹਿਲਾਂ ਦੇਣ ਦੇ ਸਿਧਾਂਤ ਦਾ ਪਾਲਣ ਕੀਤਾ। ਸਿੱਖਿਆ ਦੇਣਾ ਉਹਨਾਂ ਵਾਸਤੇ ਦੇਣ ਦਾ ਇੱਕ ਪ੍ਰਕਾਰ ਸੀ। ਜਿੰਨਾ ਜ਼ਿਆਦਾ ਉਹਨਾਂ ਨੇ ਦਿੱਤਾ, ਉਤਨਾ ਹੀ ਉਹਨਾਂ ਨੂੰ ਮਿਲਿਆ। ਪੈਸੇ ਦੇਣ ਦੇ ਮਾਮਲੇ 'ਚ ਜ਼ਰੂਰ ਉਹਨਾਂ ਦੋਨਾਂ ਵਿੱਚ ਅੰਤਰ ਸੀ। ਮੇਰੇ ਅਮੀਰ ਡੈਡੀ ਨੇ ਬਹੁਤ ਸਾਰਾ ਪੈਸਾ ਦਾਨ ਦਿੱਤਾ। ਉਹਨਾਂ ਨੇ ਆਪਣੇ ਚਰਚ, ਸਮਾਜ ਸੇਵੀ ਸੰਸਥਾਵਾਂ ਤੇ ਫਾਊਂਡੇਸ਼ਨ ਨੂੰ ਵੀ ਦਾਨ ਦਿੱਤਾ। ਉਹ ਜਾਣਦੇ ਸਨ ਕਿ ਪੈਸਾ ਹਾਸਲ ਕਰਨ ਲਈ ਪੈਸਾ ਦੇਣਾ ਹੁੰਦਾ ਹੈ। ਪੈਸਾ ਦੇਣਾ ਜ਼ਿਆਦਾਤਰ ਅਮੀਰ ਪਰਿਵਾਰਾਂ ਦਾ ਰਾਜ ਹੈ। ਇਸ ਲਈ ਰੌਕਫੇਲਰ ਫਾਊਂਡੇਸ਼ਨ ਅਤੇ ਫੋਰਡ ਫਾਊਂਡੇਸ਼ਨ ਵਰਗੇ ਸੰਗਠਨ ਕੰਮ ਕਰ ਰਹੇ ਹਨ। ਇਹ ਸੰਗਠਨ ਉਹਨਾਂ ਦੀ ਸੰਪਤੀ ਨੂੰ ਲੈਂਦੇ ਹਨ, ਉਸ ਨੂੰ ਵਧਾਉਂਦੇ ਹਨ ਅਤੇ ਲਗਾਤਾਰ ਦਿੰਦੇ ਰਹਿੰਦੇ ਹਨ। ਮੇਰੇ ਅਮੀਰ ਡੈਡੀ ਹਮੇਸ਼ਾ ਕਿਹਾ ਕਰਦੇ ਸਨ, ਜਦੋਂ ਮੇਰੇ ਕੋਲ ਵਾਧੂ ਪੈਸਾ ਹੋਵੇਗਾ, ਮੈਂ ਉਸ ਨੂੰ ਦਾਨ ਵਿੱਚ ਦੇ ਦੇਵਾਂਗਾ। ਸਮੱਸਿਆ ਇਹ ਸੀ ਕਿ ਉਹਨਾਂ ਦੇ ਕੋਲ ਵਾਧੂ ਪੈਸਾ ਕਦੇ ਨਹੀਂ ਆਇਆ। ਇਸ ਲਈ ਉਹ ਜ਼ਿਆਦਾ ਪੈਸਾ ਕਮਾਉਣ ਵਾਸਤੇ ਜ਼ਿਆਦਾ ਮਿਹਨਤ ਕਰਦੇ ਰਹੇ ਤੇ ਪੈਸੇ ਦੇ ਸਭ ਤੋਂ ਮਹੱਤਵਪੂਰਨ ਅਸੂਲ ਨੂੰ ਭੁੱਲ ਗਏ: ਦਿਓ ਤੇ ਤੁਹਾਨੂੰ ਹੋਰ ਮਿਲ ਜਾਵੇਗਾ। ਇਸ ਦੀ ਬਜਾਏ ਉਹ ਇਹ ਯਕੀਨ ਕਰਦੇ ਰਹੇ, ਲਿਓ ਅਤੇ ਫਿਰ ਦਿਓ। ਅੰਤ 'ਚ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਮੇਰੇ ਉੱਤੇ ਦੋ ਦੋਵੇਂ ਡੈਡੀਆਂ ਦੀ ਛਾਪ ਹੈ। ਮੇਰਾ ਇੱਕ ਹਿੱਸਾ ਕੱਟੜ ਪੂੰਜੀਪਤੀ ਦਾ ਹੈ, ਜਿਹੜਾ ਪੈਸਿਆਂ ਨਾਲ ਪੈਸਾ ਕਮਾਉਣ ਦੇ ਖੇਡ ਨਾਲ ਪ੍ਰੇਮ ਕਰਦਾ ਹੈ। ਮੇਰਾ ਦੂਜਾ ਹਿੱਸਾ ਇੱਕ ਸਮਾਜਿਕ ਤੌਰ 'ਤੇ ਜ਼ਿੰਮੇਦਾਰ ਟੀਚਰ ਦਾ ਹੈ, ਜੋ ਗਰੀਬਾਂ ਅਤੇ ਅਮੀਰਾਂ ਦੇ ਵਿਚਕਾਰ ਵੱਧਦੀ ਆਰਥਿਕ ਖਾਈ ਤੋਂ ਬਹੁਤ ਜ਼ਿਆਦਾ ਫਿਕਰਮੰਦ ਹੈ। ਮੈਂ ਇਸ ਵੱਧਦੀ ਖਾਈ ਨੂੰ ਮੈਂ ਇਸ ਵੱਧਦੀ ਖਾਈ ਦੇ ਵਾਸਤੇ ਮੁੱਢਲੇ ਤੌਰ 'ਤੇ ਪੁਰਾਤਨ ਪੰਥੀ ਸਿੱਖਿਆ ਤੰਤਰ ਨੂੰ ਹੀ ਜ਼ਿੰਮੇਦਾਰ ਮੰਨਦਾ ਹਾਂ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।